ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਸੋਹਣਾ ਡਿਜ਼ਾਈਨ ਲੈ ਕੇ, ਤੇ ਇਹ ਵਾਲਾ ਡਿਜ਼ਾਈਨ ਤੁਸੀਂ ਲੇਡੀਜ਼ ਕੋਟੀ, ਜੈਂਟਸ ਕੋਟੀ ਤੇ ਕਿਤੇ ਵੀ ਪਾ ਸਕਦੇ ਜੇ। ਮੈਂ ਇੱਥੇ ਵਾਈਟ ਕਲਰ ਤੇ ਇਹ ਵਾਲਾ ਡਿਜ਼ਾਈਨ ਬਣਾਵਾਂਗੀ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ, ਵਾਈਟ ਕਲਰ ਤੇ ਬਣਿਆ ਹੋਇਆ ਬਹੁਤ ਸੋਹਣਾ ਲੱਗੇਗਾ। ਵੈਸੇ ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਬਣਾ ਸਕਦੇ ਜੇ। ਤੇ ਬਹੁਤ ਸੌਖਾ ਡਿਜ਼ਾਈਨ ਹੈ, ਚਾਰ ਸਲਾਈਆਂ ਦਾ ਟੋਟਲ ਡਿਜ਼ਾਈਨ ਹੈ ਤੇ ਇਸ ਨੂੰ ਬਣਾਉਣ ਵਾਸਤੇ ਛੇ ਛੇ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ। ਛੇ ਕੁੰਡੇ, ਛੇ ਕੁੰਡੇ, ਇਸ ਤਰ੍ਹਾਂ ਕੁੰਡੇ ਪਾ ਕੇ ਤੇ ਦੋ ਕੁੰਡੇ ਪਾਉਣੇ ਨੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋ ਕੁੰਡੇ ਪਾਉਣੇ ਨੇ ਦੋਨੋਂ ਪਾਸੇ ਐਜ ਵਾਸਤੇ। ਤੇ ਚਾਰ ਸਲਾਈਆਂ ਦਾ ਟੋਟਲ ਡਿਜ਼ਾਈਨ ਹੈ। ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ। ਤੇ ਹੁਣ ਆਪਾਂ ਪਹਿਲੀ ਸਿਲਾਈ ਸਿੱਧੇ ਪਾਸਿਓਂ ਡਿਜ਼ਾਈਨ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਛੇ ਕੁੰਡੇ ਹੀ ਰਿਪੀਟ ਕਰਨੇ ਆ। ਦੋ ਕੁੰਡੇ ਉਲਟੇ ਬਣਾਉਣੇ ਆ, ਚਾਰ ਕੁੰਡੇ ਸਿੱਧੇ ਬਣਾਉਣੇ ਆ, ਦੋ ਉਲਟੇ ਸੌਰੀ ਚਾਰ ਕੁੰਡੇ ਸਿੱਧੇ। ਪੂਰੀ ਜਿਹੜੀ ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਬਣਾ ਕੇ ਆਪਣੀ ਕੰਪਲੀਟ ਕਰ ਲੈਣੀ ਹੈ। ਚਾਰ ਸਿਲਾਈਆਂ ਦਾ ਟੋਟਲ ਡਿਜ਼ਾਈਨ ਆ। ਦੋ ਕੁੰਡੇ ਆਪਾਂ ਉਲਟੇ ਬਣਾਉਂਦੇ ਜਾਣਾ, ਚਾਰ ਕੁੰਡੇ ਸਿੱਧੇ ਬਣਾਉਂਦੇ ਜਾਣਾ। ਤੇ ਲਾਸਟ ਤੇ ਤੁਹਾਡੇ ਕੋਲੋਂ ਦੋ ਕੁੰਡੇ ਉਲਟੇ ਆਉਣੇ ਚਾਹੀਦੇ ਨੇ, ਫਿਰ ਸਾਡਾ ਡਿਜ਼ਾਈਨ ਜਿਹੜਾ ਉਹ ਸੈੱਟ ਆ ਜਾਏਗਾ। ਲਾਸਟ ਵਾਲਾ ਕੁੰਡਾ ਸਿੱਧਾ। ਪਹਿਲੀ ਸਿਲਾਈ ਇਸ ਤਰ੍ਹਾਂ ਬਣ ਗਈ। ਹੁਣ ਦੂਸਰੀ ਸਿਲਾਈ ਵੇਖੋ ਕਿਵੇਂ ਬਣਨੀ। ਉਲਟੇ ਪਾਸੇ ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ ਜਿਹੜੇ ਆਪਾਂ ਉਸ ਸਾਈਡ ਤੋਂ ਉਲਟੇ ਬਣਾਏ ਸੀ, ਚਾਰ ਕੁੰਡੇ ਉਲਟੇ ਜਿਹੜੇ ਆਪਾਂ ਉਧਰੋਂ ਸਿੱਧੇ ਬਣਾਏ ਸੀ। ਦੂਸਰੀ ਸਿਲਾਈ ਸਾਡੀ ਇਸ ਤਰ੍ਹਾਂ ਬਣਨੀ ਹੈ। ਦੋ ਕੁੰਡੇ ਸਿੱਧੇ ਬਣਾਉਂਦੇ ਜਾਣਾ, ਚਾਰ ਕੁੰਡੇ ਉਲਟੇ ਬਣਾਉਂਦੇ ਜਾਣਾ। ਪੂਰੀ ਜਿਹੜੀ ਉਲਟੀ ਸਿਲਾਈ ਆ ਉਹ ਇਸ ਤਰੀਕੇ ਦੇ ਨਾਲ ਬਣ ਜਾਏਗੀ।
ਤੇ ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਏ ਤੇ ਕਮੈਂਟ ਕਰਕੇ ਆਪਣੀ ਜਿਹੜਾ ਜ਼ਰੂਰ ਸ਼ੇਅਰ ਕਰਿਓ ਆਪਣਾ ਐਕਸਪੀਰੀਅੰਸ, ਤੁਹਾਨੂੰ ਡਿਜ਼ਾਈਨ ਕਿੱਦਾਂ ਦਾ ਲੱਗਾ ਆ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੂੰ ਡਿਜ਼ਾਈਨ ਪਸੰਦ ਆਉਂਦਾ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਹੁਣ ਦੋ ਸਲਾਈਆਂ ਆਪਾਂ ਬਣਾ ਲਈਆਂ, ਤੀਸਰੀ ਸਿਲਾਈ ਤੇ ਆ ਗਏ ਹਾਂ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ। ਹੁਣ ਆ ਜਿਹੜੇ ਇੱਕ ਤੇ ਦੋ ਕੁੰਡਿਆਂ ਦੇ ਕੋਲੋਂ ਇਸ ਤਰ੍ਹਾਂ ਕਰਕੇ ਇੱਕ ਆਪਾਂ ਐਕਸਟਰਾ ਕੁੰਡਾ ਲੈ ਲੈਣਾ ਇਸ ਤਰ੍ਹਾਂ ਕਰਕੇ, ਫਿਰ ਦੋ ਕੁੰਡੇ ਸਿੱਧੇ, ਇੱਕ ਤੇ ਦੋ। ਜਿਹੜਾ ਹੁਣ ਐਕਸਟਰਾ ਕੁੰਡਾ ਲਿਆ ਵਾ ਇਹਨੂੰ ਆਪਾਂ ਦੋ ਕੁੰਡਿਆਂ ਦੇ ਉੱਪਰੋਂ ਇਸ ਤਰ੍ਹਾਂ ਨੀਚੇ ਸੁੱਟ ਦੇਣਾ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ। ਇਹੀ ਛੇ ਕੁੰਡੇ ਰਿਪੀਟ ਕਰਨੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਦੇ ਕੋਲੋਂ ਐਕਸਟਰਾ ਕੁੰਡਾ ਲੈਣਾ ਇੱਕ, ਦੋ ਕੁੰਡੇ ਸਿੱਧੇ ਬਣਾਉਣੇ, ਜਿਹੜਾ ਐਕਸਟਰਾ ਕੁੰਡਾ ਲਿਆ ਇਹਨੂੰ ਇਹਦੇ ਉੱਪਰੋਂ ਨੀਚੇ ਸੁੱਟ ਦੇਣਾ, ਫਿਰ ਦੋ ਦੇ ਦੋ ਹੀ ਕੁੰਡੇ ਰਹਿ ਗਏ, ਇੱਕ ਸਿੱਧਾ, ਫਿਰ ਦੋ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦੇ ਲਾਗੋਂ ਐਕਸਟਰਾ ਕੁੰਡਾ ਲੈਣਾ, ਫਿਰ ਦੋ ਕੁੰਡੇ ਸਿੱਧੇ, ਧਾਗਾ ਇਹਦੇ ਉੱਪਰੋਂ ਟਪਾ ਦੇਣਾ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦੇ ਕੋਲੋਂ ਇੱਕ ਲੂਪ ਲਵਾਂਗੇ, ਫਿਰ ਦੋ ਕੁੰਡੇ ਸਿੱਧੇ, ਜਿਹੜਾ ਲੂਪ ਲਿਆ ਇਹਨੂੰ ਇਹਦੇ ਉੱਪਰੋਂ ਨੀਚੇ ਸੁੱਟਤਾ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਥਰਡ ਰੋ ਬਣ ਗਈ ਸਾਡੀ। ਹੁਣ ਫੋਰਥ ਰੋ ਉਲਟੇ ਪਾਸਿਓ, ਇਹ ਤੁਸੀਂ ਧਿਆਨ ਨਾਲ ਦੇਖਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ ਬਣਾਉਣੇ, ਇੱਕ ਤੇ ਦੋ, ਧਾਗਾ ਆਪਣੀ ਵਾਲੀ ਸਾਈਡ ਕਰਕੇ ਹੁਣ ਆਹ ਜਿਹੜਾ ਕੁੰਡਾ ਇਹਨੂੰ ਆਪਾਂ ਇੱਧਰ ਖੜਨਾ ਤੇ ਉੱਧਰ ਵਾਲਾ ਕੁੰਡਾ ਆਪਾਂ ਇੱਧਰ ਲਿਆਉਣਾ। ਇਸ ਤਰ੍ਹਾਂ ਕਰਕੇ ਦੋਨਾਂ ਕੁੰਡਿਆਂ ਨੂੰ ਆਪਾਂ ਆਪਸ ਦੇ ਵਿੱਚ ਟਵਿਸਟ ਕਰ ਦੇਣਾ, ਉਲਟਾ ਬਣਾ ਲਿਆ, ਫਿਰ ਆ ਵੀ ਉਲਟਾ ਬਣਾ ਲਿਆ। ਹੁਣ ਇੱਧਰ ਵਾਲੇ ਕੁੰਡੇ ਜਿਹੜੇ ਵੀ ਆਪਾਂ ਇਸ ਤਰ੍ਹਾਂ ਹੀ ਪਹਿਲਾਂ ਇੱਧਰ ਵਾਲਾ ਕੁੰਡਾ ਬਣਾ ਲਿਆ, ਫਿਰ ਆਪਾਂ ਇੱਧਰ ਵਾਲਾ ਕੁੰਡਾ ਬਣਾ ਲਿਆ। ਤੁਸੀਂ ਉਤਾਰ ਕੇ ਵੀ ਇਹਨਾਂ ਨੂੰ ਟਵਿਸਟ ਕਰ ਸਕਦੇ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਕਰਕੇ ਹੁਣ ਆਹ ਦੋ ਕੁੰਡੇ ਟਵਿਸਟ ਕਰਨੇ। ਆਹ ਵਾਲਾ ਕੁੰਡਾ ਜਿਹੜਾ ਆਪਾਂ ਪਿੱਛੋਂ ਦੀ ਇੱਧਰ ਲੈ ਆਉਣਾ ਤੇ ਆਹ ਵਾਲੇ ਕੁੰਡੇ ਨੂੰ ਇੱਧਰ ਲੈ ਜਾਣਾ ਤੇ ਦੋਨਾਂ ਨੂੰ ਆਪਾਂ ਉਲਟੇ ਬਣਾ ਦੇਣਾ, ਇੱਕ ਤੇ ਦੋ। ਹੁਣ ਆਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਉਤਾਰ ਕੇ ਵੀ ਤੁਸੀਂ ਕਰ ਸਕਦੇ ਜੇ ਟਵਿਸਟ, ਤੇ ਬਿਨਾਂ ਉਤਾਰੇ ਵੀ ਇੱਧਰ ਵਾਲਾ ਕੁੰਡਾ ਪਹਿਲਾਂ ਬੁਣ ਸਕਦੇ ਜੀ।
ਤੇ ਦੋਨਾਂ ਕੁੰਡਿਆਂ ਨੂੰ ਆਪਾਂ ਉਲਟੇ ਬਣਾ ਦੇਣਾ। ਜਿਵੇਂ ਤੁਹਾਨੂੰ ਸਹੀ ਲੱਗਦਾ, ਉਵੇਂ ਤੁਸੀਂ ਟਵਿਸਟ ਕਰ ਸਕਦੇ ਜੀ। ਇੱਧਰ ਵਾਰੀ ਇੱਧਰਲਾ ਉੱਪਰ ਲਿਆਉਣਾ, ਉੱਧਰ ਵਾਰੀ ਉੱਧਰਲਾ। ਆ ਵੇਖੋ, ਧਾਗਾ ਆਪਣੀ ਸਾਈਡ ਕਰਕੇ ਦੋਨੋਂ ਕੁੰਡੇ ਉਲਟੇ। ਫਿਰ ਆਹ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਪਹਿਲਾਂ ਬੁਣ ਸਕਦੇ ਹਾਂ ਤੇ ਆਹ ਵਾਲਾ ਕੁੰਡਾ ਜਿਹੜਾ ਬਾਅਦ ਚ ਬੁਣ ਲੈਣਾ। ਦੋ ਕੁੰਡੇ ਸਿੱਧੇ, ਫਿਰ ਧਾਗਾ ਆਪਣੇ ਵਾਲੀ ਸਾਈਡ, ਦੋਨਾਂ ਕੁੰਡਿਆਂ ਨੂੰ ਟਵਿਸਟ ਕਰਨਾ। ਇੱਧਰ ਵਾਲਾ ਸਾਈਡ ਜਿਹੜਾ ਉਤਾਰ ਕੇ ਸਹੀ ਤਰੀਕੇ ਨਾਲ ਹੋ ਜਾਂਦਾ, ਉੱਧਰ ਵਾਲਾ ਆਪਾਂ ਬਿਨਾਂ ਉਤਾਰੇ ਕਰ ਸਕਦੇ। ਇਹਨੂੰ ਪਹਿਲਾਂ ਬੁਣ ਲੈਣਾ ਤੇ ਇਹਨੂੰ ਬਾਅਦ ਚ ਬੁਣ ਲੈਣਾ। ਬਹੁਤ ਹੀ ਸੌਖਾ ਡਿਜ਼ਾਈਨ ਆ। ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਇਸ ਤਰ੍ਹਾਂ ਕਰਕੇ ਸਾਡੀਆਂ ਚਾਰ ਸਲਾਈਆਂ ਬਣ ਗਈਆਂ। ਤੇ ਆ ਵੇਖੋ, ਜਦੋਂ ਆਪਾਂ ਅੱਗੇ ਤੋਂ ਅੱਗੇ ਡਿਜ਼ਾਈਨ ਬਣਾਉਂਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਵੇਖੋ ਇਸ ਤਰ੍ਹਾਂ ਨਾਲ ਬਣਦਾ ਜਾਣਾ ਹੈ। ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਆ। ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਕਿਸੇ ਹੋਰ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।